ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਨੂੰ ਇੱਕ ਜੈਕਟ ਦਾ ਗਲਾ ਬਣਾਉਣਾ ਦੱਸਾਂਗੀ ਕਿ ਇਹਨੂੰ ਡਬਲ ਬਾਰਡਰ ਕਿਵੇਂ ਬਣਾਇਆ ਜਾਂਦਾ ਵਾ। ਇਹ ਦੋ ਸਿੱਧੇ ਦੋ ਪੁੱਠਿਆਂ ਦਾ ਗਲਾ ਤਿਆਰ ਕੀਤਾ ਵਾ ਮੈਂ, ਇਹਨੂੰ ਅਸੀਂ ਕਿਵੇਂ ਡਬਲ ਕਰ ਸਕਦੇ ਹਾਂ। ਜਦੋਂ ਵੀ ਅਸੀਂ ਡਬਲ ਕਰਨਾ ਹੁੰਦਾ ਵਾ, ਇੱਕ ਕੁੰਡਾ ਸਿੱਧਾ, ਇੱਕ ਪੁੱਠਾ, ਇੱਕ ਸਿੱਧਾ, ਇੱਕ ਪੁੱਠਾ ਹੁੰਦਾ ਵਾ। ਇਹ ਦੋ ਸਿੱਧੇ ਦੋ ਪੁੱਠੇ, ਦੋ ਸਿੱਧੇ ਦੋ ਪੁੱਠੇ। ਇਹ ਮੈਂ ਗਲਾ ਬਣਾ ਲਿਆ ਜਿੰਨਾ ਮੈਨੂੰ ਚਾਹੀਦਾ ਸੀ। ਹੁਣ ਮੈਂ ਇਹਨੂੰ ਤੁਹਾਨੂੰ ਡਬਲ ਕਰਨਾ ਦੱਸਦੀ ਕਿ ਇਹਨੂੰ ਆਪਾਂ ਡਬਲ ਬਾਰਡਰ ਕਿਵੇਂ ਬਣਾ ਸਕਦੇ ਹਾਂ। ਵੇਖੋ, ਮੈਂ ਮੋਢੇ ਵੀ ਇਸੇ ਤਰ੍ਹਾਂ ਹੀ ਬਣਾਏ ਆ, ਦੋ ਕੁੰਡੇ ਸਿੱਧੇ ਦੋ ਪੁੱਠੇ, ਉੱਪਰੋਂ ਇਹਨਾਂ ਨੂੰ ਡਬਲ ਕੀਤਾ ਵਾ। ਮੈਂ ਤੁਹਾਨੂੰ ਕਰਨਾ ਦੱਸਦੀ ਕਿ ਅਸੀਂ ਦੋ ਸਿੱਧੇ ਦੋ ਪੁੱਠਿਆਂ ਦਾ ਡਬਲ ਬਾਰਡਰ ਕਿਸ ਤਰੀਕੇ ਨਾਲ ਬਣਾ ਸਕਦੇ ਹਾਂ। ਇਹ ਦੋ ਕੁੰਡੇ ਸਿੱਧੇ ਆ, ਸਿੱਧੇ ਕੁੰਡੇ ਨੂੰ ਤੁਸੀਂ ਪਹਿਲੇ ਨੂੰ ਲਾਹ ਲੈਣਾ ਵਾ, ਜਾਂ ਬਣਾ ਲਓ ਜਾਂ ਲਾਹ ਲਓ, ਤੁਹਾਡੀ ਆਪਣੀ ਮਰਜ਼ੀ ਆ। ਅੱਗੇ ਕੁੰਡਾ ਸਿੱਧਾ ਵਾ, ਇਹ ਪੁੱਠਾ ਕੁੰਡਾ ਪੁੱਠਾ ਅੱਗੇ ਲੈ, ਪੁੱਠੇ ਕੁੰਡੇ ਨੂੰ ਸਿੱਧੇ ਦੀ ਜਗ੍ਹਾ ਲੈ ਕੇ ਆਉਣਾ ਵਾ। ਇਹਨੂੰ ਇਸ ਤਰੀਕੇ ਨਾਲ ਪਿੱਛਿਓਂ ਦੀ ਸਿਲਾਈ ਤੇ ਫੜਨਾ, ਪੁੱਠੇ ਕੁੰਡੇ ਨੂੰ ਇਹਨੂੰ ਅੱਗੇ ਲੈ ਜਾਣਾ, ਸਿੱਧੇ ਨੂੰ ਪਿੱਛੇ ਲੈ ਜਾਣਾ। ਧਾਗਾ ਆਪਣੇ ਵੱਲ ਨੂੰ ਕਰਨਾ, ਇਹ ਪੁੱਠੇ ਕੁੰਡੇ ਨੂੰ ਸਲਿੱਪ ਕਰ ਲੈਣਾ, ਇਹਨੂੰ ਬਣਾਉਣਾ ਨਹੀਂ। ਧਾਗਾ ਬਾਹਰ ਨੂੰ ਕਰਨਾ, ਇਹ ਸਿੱਧਾ ਕੁੰਡਾ ਇਹਨੂੰ ਸਿੱਧਾ ਬਣਾ ਲੈਣਾ। ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਅੱਗੇ ਪੁੱਠਾ ਕੁੰਡਾ ਆ ਗਿਆ, ਇਹਨੂੰ ਸਲਿੱਪ ਕਰ ਲੈਣਾ, ਇਹਨੂੰ ਬਣਾਉਣਾ ਨਹੀਂ। ਅੱਗੇ ਸਿੱਧਾ ਧਾਗਾ ਬਾਹਰ ਨੂੰ ਕਰਨਾ, ਸਿੱਧੇ ਨੂੰ ਬਣਾ ਲੈਣਾ। ਅੱਗੇ ਫਿਰ ਇੱਥੇ ਕੁੰਡਾ ਸਿੱਧਾ ਵਾ, ਫਿਰ ਪੁੱਠੇ ਕੁੰਡੇ ਨੂੰ ਇੱਥੇ ਇੱਧਰ ਲੈ ਕੇ ਆਉਣਾ, ਪੁੱਠੇ ਕੁੰਡੇ ਨੂੰ ਪਿੱਛਿਓਂ ਦੀ ਸਿਲਾਈ ਤੇ ਫੜਨਾ ਇਸ ਤਰੀਕੇ ਨਾਲ, ਇਹਨੂੰ ਅੱਗੇ ਲੈ ਆਉਣਾ, ਸਿੱਧੇ ਨੂੰ ਪਿੱਛੇ ਲੈ ਜਾਣਾ, ਪੁੱਠੇ ਕੁੰਡੇ ਨੂੰ ਸਲਿੱਪ ਕਰ ਲੈਣਾ, ਇਹਨੂੰ ਬਣਾਉਣਾ ਨਹੀਂ। ਫਿਰ ਧਾਗਾ ਬਾਹਰ ਨੂੰ ਕਰਨਾ, ਸਿੱਧੇ ਕੁੰਡੇ ਨੂੰ ਬਣਾ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਅੱਗੇ ਪੁੱਠੇ ਨੂੰ ਸਲਿੱਪ ਕਰਨਾ, ਧਾਗਾ ਬਾਹਰ ਨੂੰ ਕਰਨਾ, ਸਿੱਧੇ ਨੂੰ ਬਣਾਉਣਾ। ਤੁਸੀਂ ਐਸੇ ਤਰੀਕੇ ਨਾਲ ਇਹ ਸਾਰੀ ਸਿਲਾਈ ਬਣਾਉਣੀ ਆ। ਫਿਰ ਸਿੱਧਾ ਕੁੰਡਾ, ਇਹ ਪੁੱਠਾ, ਇੱਥੇ ਪੁੱਠਾ ਕੁੰਡਾ ਆਉਣਾ ਵਾ, ਪਿੱਛਿਓਂ ਦੀ ਪੁੱਠੇ ਕੁੰਡੇ ਨੂੰ ਫੜਨਾ, ਇਹਨੂੰ ਅੱਗੇ ਲੈ ਆਉਣਾ, ਇਹਨੂੰ ਪਿੱਛੇ ਲੈ ਜਾਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਪੁੱਠੇ ਕੁੰਡੇ ਨੂੰ ਸਲਿੱਪ ਕਰ ਲੈਣਾ, ਇਹਨੂੰ ਬਣਾਉਣਾ ਨਹੀਂ। ਧਾਗਾ ਬਾਹਰ ਨੂੰ ਕਰਨਾ, ਸਿੱਧੇ ਕੁੰਡੇ ਨੂੰ ਬਣਾ ਲੈਣਾ। ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਪੁੱਠੇ ਨੂੰ ਸਲਿੱਪ ਕਰਨਾ, ਧਾਗਾ ਬਾਹਰ ਨੂੰ ਕਰਨਾ, ਸਿੱਧੇ ਨੂੰ ਬਣਾਉਣਾ। ਤੁਸੀਂ ਇਸੇ ਤਰ੍ਹਾਂ ਹੀ ਸਾਰੀ ਸਿਲਾਈ ਬਣਾਉਂਦੇ ਹੋਏ ਜਾਣਾ, ਇਹ ਡਬਲ ਬਾਰਡਰ ਬਣ ਰਿਹਾ ਵਾ। ਫਿਰ ਧਾਗਾ ਆਪਣੇ ਵੱਲ ਨੂੰ ਕਰ ਲਿਆ, ਇਹ ਸਿੱਧਾ ਕੁੰਡਾ, ਇਹ ਪੁੱਠਾ, ਪੁੱਠੇ ਕੁੰਡੇ ਨੂੰ ਪਿੱਛਿਓਂ ਦੀ ਸਿਲਾਈ ਤੇ ਫੜਨਾ, ਇਹਨੂੰ ਅੱਗੇ ਲੈ ਆਉਣਾ, ਸਿੱਧੇ ਨੂੰ ਪਿੱਛੇ ਲੈ ਜਾਣਾ, ਇਹਨੂੰ ਸਲਿੱਪ ਕਰ ਲੈਣਾ, ਸਿੱਧੇ ਕੁੰਡੇ ਨੂੰ ਬਣਾ ਲੈਣਾ। ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਇਹਨੂੰ ਸਲਿੱਪ ਕਰਨਾ, ਸਿੱਧੇ ਨੂੰ ਬਣਾ ਲੈਣਾ। ਆ ਵੇਖੋ, ਇਸ ਤਰੀਕੇ ਨਾਲ ਇੱਕ ਸਿੱਧਾ ਇੱਕ ਪੁੱਠਾ, ਇੱਕ ਸਿੱਧਾ ਇੱਕ ਪੁੱਠਾ ਬਣ ਗਿਆ ਵਾ। ਪਹਿਲਾਂ ਅਸੀਂ ਦੋ ਪੁੱਠੇ ਦੋ ਸਿੱਧੇ ਬਣਾਏ ਸੀ। ਫਿਰ ਇਹ ਸਿੱਧਾ ਕੁੰਡਾ, ਇਹ ਪੁੱਠਾ, ਪੁੱਠੇ ਨੂੰ ਪਿੱਛਿਓਂ ਦੀ ਸਿਲਾਈ ਤੇ ਫੜਨਾ, ਇਹਨੂੰ ਅੱਗੇ ਲੈ ਆਉਣਾ, ਸਿੱਧੇ ਨੂੰ ਪਿੱਛੇ ਲੈ ਜਾਣਾ, ਪੁੱਠੇ ਨੂੰ ਸਲਿੱਪ ਕਰ ਲੈਣਾ, ਇਹਨੂੰ ਬਣਾਉਣਾ ਨਹੀਂ, ਸਿੱਧੇ ਕੁੰਡੇ ਨੂੰ ਸਿੱਧਾ ਬਣਾ ਲੈਣਾ।
ਇਹ ਸਿਲਾਈ ਪਹਿਲੀ ਤੁਸੀਂ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਆ। ਸਿੱਧਾ ਕੁੰਡਾ ਵਾ, ਇਹ ਪੁੱਠਾ, ਪੁੱਠੇ ਕੁੰਡੇ ਨੂੰ ਪਿੱਛਿਓਂ ਦੀ ਸਿਲਾਈ ਤੇ ਫੜਨਾ, ਇਹਨੂੰ ਅੱਗੇ ਲੈ ਆਉਣਾ, ਇਹਨੂੰ ਬਣਾਉਣਾ ਨਹੀਂ, ਐਸੇ ਤਰ੍ਹਾਂ ਹੀ ਰਹਿਣ ਦੇਣਾ, ਧਾਗਾ ਬਾਹਰ ਨੂੰ ਕਰ ਲੈਣਾ, ਸਿੱਧੇ ਨੂੰ ਬਣਾ ਲੈਣਾ। ਇਹ ਮੈਂ ਪਹਿਲੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਬਣਾ ਕੇ ਸਿਲਾਈ ਦੇ ਤੁਹਾਨੂੰ ਲਾਸਟ ਤੇ ਦਿਖਾਉਣੀ। ਆ ਵੇਖੋ, ਸਿਲਾਈ ਦੇ ਲਾਸਟ ਵਿੱਚ ਵਾ, ਇਹ ਕੁੰਡਾ ਸਿੱਧਾ ਬਣਾ ਲਿਆ, ਅੱਗੇ ਸਿੱਧਾ ਕੁੰਡਾ ਵਾ। ਪੁੱਠੇ ਕੁੰਡੇ ਨੂੰ ਪਿੱਛਿਓਂ ਦੀ ਸਿਲਾਈ ਤੇ ਫੜਨਾ, ਇਹਨੂੰ ਅੱਗੇ ਲੈ ਆਉਣਾ, ਸਿੱਧੇ ਨੂੰ ਪਿੱਛੇ ਲੈ ਜਾਣਾ। ਧਾਗਾ ਆਪਣੇ ਵੱਲ ਨੂੰ ਕਰਨਾ, ਪੁੱਠੇ ਨੂੰ ਸਲਿੱਪ ਕਰ ਲੈਣਾ, ਇਹਨੂੰ ਬਣਾਉਣਾ ਨਹੀਂ, ਧਾਗਾ ਬਾਹਰ ਨੂੰ ਕਰਨਾ, ਸਿੱਧੇ ਕੁੰਡੇ ਨੂੰ ਬਣਾ ਲੈਣਾ। ਅੱਗੇ ਆ ਵੇਖੋ ਪੁੱਠਾ ਕੁੰਡਾ, ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਇਹਨੂੰ ਸਲਿੱਪ ਕਰ ਲੈਣਾ, ਸਿੱਧੇ ਨੂੰ ਬਣਾ ਲੈਣਾ। ਲਾਸਟ ਵਿੱਚ ਇੱਕ ਕੁੰਡਾ, ਇਹਨੂੰ ਤੁਸੀਂ ਪੁੱਠਾ ਬਣਾ ਲਓ ਜਾਂ ਸਿੱਧਾ, ਹੀ ਤੁਹਾਡੀ ਆਪਣੀ ਮਰਜ਼ੀ ਆ। ਆ ਵੇਖੋ, ਡਬਲ ਬਾਰਡਰ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਵਿੱਚ ਪਹਿਲਾ ਕੁੰਡਾ ਇਸ ਤਰੀਕੇ ਨਾਲ ਲਾ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਜਿਹੜਾ ਕੁੰਡਾ ਪੁੱਠਾ ਲੱਭਣ ਡਿਆ ਉਹਨੂੰ ਇਸ ਤਰੀਕੇ ਨਾਲ ਸਲਿੱਪ ਕਰਨਾ। ਆ ਵੇਖੋ, ਉਹਨੂੰ ਬਣਾਉਣਾ ਨਹੀਂ, ਧਾਗਾ ਬਾਹਰ ਨੂੰ ਕਰਨਾ, ਇਹ ਕੁੰਡੇ ਨੂੰ ਸਿੱਧਾ ਬਣਾਉਣਾ। ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਪੁੱਠੇ ਨੂੰ ਸਲਿੱਪ ਕਰਨਾ, ਸਿੱਧੇ ਨੂੰ ਸਿੱਧਾ ਬਣਾਉਣਾ, ਪੁੱਠੇ ਨੂੰ ਸਲਿੱਪ ਕਰਨਾ, ਸਿੱਧੇ ਨੂੰ ਬਣਾਈ ਜਾਣਾ ਧਾਗਾ ਬਾਹਰ ਨੂੰ ਕਰਕੇ। ਪੁੱਠੇ ਨੂੰ ਸਲਿੱਪ ਕਰ ਲਿਆ, ਧਾਗਾ ਬਾਹਰ ਨੂੰ ਕਰਕੇ ਸਿੱਧੇ ਨੂੰ ਬਣਾ ਲਿਆ। ਇਹ ਸਾਡਾ ਹੁਣ ਡਬਲ ਬਾਰਡਰ ਸ਼ੁਰੂ ਹੋ ਗਿਆ ਵਾ, ਉਹਦੀ ਦੂਸਰੀ ਸਿਲਾਈ ਆ ਡਬਲ ਬਾਰਡਰ ਦੀ। ਪੁੱਠੇ ਕੁੰਡੇ ਨੂੰ ਸਲਿੱਪ ਕਰਨਾ, ਸਿੱਧੇ ਨੂੰ ਬਣਾਉਣਾ। ਇਹ ਪੁੱਠੇ ਕੁੰਡੇ ਨੂੰ ਸਲਿੱਪ ਕਰਨਾ, ਇਹਨੂੰ ਬਣਾਉਣਾ ਨਹੀਂ, ਧਾਗਾ ਬਾਹਰ ਨੂੰ ਕਰਨਾ, ਸਿੱਧੇ ਨੂੰ ਬਣਾਉਣਾ। ਇਹ ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ, ਪੁੱਠੇ ਕੁੰਡੇ ਨੂੰ ਸਲਿੱਪ ਕਰਨਾ, ਧਾਗਾ ਬਾਹਰ ਨੂੰ ਕਰਨਾ, ਸਿੱਧੇ ਨੂੰ ਬਣਾ ਲੈਣਾ। ਇਹ ਮੈਂ ਡਬਲ ਬਾਰਡਰ ਦੀ ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਬਣਾ ਕੇ ਤੀਸਰੀ ਸਿਲਾਈ ਤੇ ਤੁਹਾਨੂੰ ਦਿਖਾਉਣੀ। ਆ ਵੇਖੋ, ਡਬਲ ਬਾਰਡਰ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਹੁਣ ਸਾਡਾ ਇੱਕ ਸਿੱਧਾ ਇੱਕ ਪੁੱਠਾ ਕੁੰਡਾ ਬਣ ਗਿਆ ਵਾ। ਇਹ ਤੀਸਰੀ ਸਿਲਾਈ ਵਿੱਚ ਜਿਹੜਾ ਸਿੱਧਾ ਕੁੰਡਾ ਉਹਨੂੰ ਬਣਾ ਲੈਣਾ, ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਇਹ ਪੁੱਠਾ ਇਹਨੂੰ ਸਲਿੱਪ ਕਰ ਲੈਣਾ, ਸਿੱਧੇ ਨੂੰ ਬਣਾ ਲੈਣਾ, ਪੁੱਠੇ ਨੂੰ ਸਲਿੱਪ ਕਰ ਲੈਣਾ। ਇਹ ਮੈਂ ਚਾਰ ਸਿਲਾਈਆਂ ਬਣਾਉਣੀਆਂ ਵਾ, ਤੁਸੀਂ ਆਪਣੀ ਮਰਜ਼ੀ ਨਾਲ ਵੀ ਬਣਾ ਸਕਦੇ ਹੋ ਜਿੰਨੀਆਂ ਚਾਹੋ। ਇਹ ਤੀਸਰੀ ਸਿਲਾਈ ਸਾਰੀ ਮੈਂ ਇਸੇ ਤਰ੍ਹਾਂ ਬਣਾ ਕੇ, ਚੌਥੀ ਵੀ ਬਣਾ ਕੇ, ਪੰਜਵੀਂ ਸਿਲਾਈ ਤੇ ਤੁਹਾਨੂੰ ਵਿਖਾਊਂ ਕਿ ਸੂਈ ਨਾਲ ਤੁਸੀਂ ਗਲੇ ਨੂੰ ਬਹੁਤ ਸੌਖੇ ਤਰੀਕੇ ਨਾਲ ਕਿਵੇਂ ਬੰਦ ਕਰ ਸਕਦੇ ਹੋ। ਸਿੱਧੇ ਨੂੰ ਬਣਾਉਣਾ, ਪੁੱਠੇ ਨੂੰ ਸਲਿੱਪ ਕਰਨਾ, ਸਿੱਧੇ ਨੂੰ ਬਣਾਉਣਾ, ਪੁੱਠੇ ਨੂੰ ਧਾਗਾ ਆਪਣੇ ਵੱਲ ਨੂੰ ਕਰਕੇ ਸਲਿੱਪ ਕਰਨਾ।
ਪੁੱਠੇ ਨੂੰ ਸਲਿੱਪ ਕਰਨਾ, ਧਾਗਾ ਆਪਣੇ ਵੱਲ ਨੂੰ ਕਰਨਾ, ਧਾਗਾ ਬਾਹਰ ਨੂੰ ਕਰਕੇ ਸਿੱਧੇ ਨੂੰ ਬਣਾਉਣਾ। ਇਹ ਮੈਂ ਤੀਸਰੀ ਤੇ ਚੌਥੀ ਸਿਲਾਈ ਬਣਾ ਕੇ ਫਿਰ ਤੁਹਾਨੂੰ ਦਿਖਾਉਣੀ ਕਿ ਅਸੀਂ ਸੂਈ ਨਾਲ ਇਹਨੂੰ ਕਿਵੇਂ ਬੰਦ ਕਰ ਸਕਦੇ ਹਾਂ। ਚਾਰ ਸਿਲਾਈਆਂ ਬਣਾ ਲਈਆਂ ਡਬਲ ਬਾਰਡਰ ਦੀਆਂ। ਹੁਣ ਇਹਨੂੰ ਸੂਈ ਦੇ ਨਾਲ ਬੰਦ ਕਰਨਾ ਵਾ। ਆ ਵੇਖੋ, ਇਸ ਤਰੀਕੇ ਨਾਲ ਮੈਂ ਸੂਈ 'ਚ ਧਾਗਾ ਪਾ ਲਿਆ ਵਾ। ਤਿੰਨਾਂ ਕੁੰਡਿਆਂ ਇਕੱਠਿਆਂ ਤੇ ਲੈਣਾ, ਇੱਕ, ਦੋ, ਤਿੰਨ। ਤਿੰਨਾਂ ਕੁੰਡਿਆਂ ਨੂੰ ਸੂਈ ਤੇ ਲੈਣਾ ਇਕੱਠਿਆਂ ਨੂੰ। ਇਸ ਤਰੀਕੇ ਨਾਲ ਇਹਨਾਂ ਨੂੰ ਤਿੰਨਾਂ ਕੁੰਡਿਆਂ ਵਿੱਚੋਂ ਦੀ ਸੂਈ ਨੂੰ ਕੱਢ ਲੈਣਾ। ਪਹਿਲਾ ਕੁੰਡਾ ਸਿਲਾਈ ਤੋਂ ਹੇਠਾਂ ਸੁੱਟ ਦੇਣਾ। ਇਹਨੂੰ ਕੱਸ ਲੈਣਾ, ਇਹਨੂੰ ਬਹੁਤਾ ਵੀ ਨਹੀਂ ਕੱਸਣਾ। ਅੱਗੇ ਫਿਰ ਦੋ ਕੁੰਡੇ ਇਹ, ਇੱਕ ਕੁੰਡਾ ਸੂਈ ਤੇ ਫਿਰ ਫੜ ਲੈਣਾ। ਤਿੰਨਾਂ ਕੁੰਡਿਆਂ ਦੇ ਵਿੱਚੋਂ ਦੀ ਸੂਈ ਨੂੰ ਕੱਢ ਦੇਣਾ। ਪਹਿਲਾ ਕੁੰਡਾ ਫਿਰ ਸਿਲਾਈ ਤੋਂ ਹੇਠਾਂ ਸੁੱਟ ਦੇਣਾ। ਆ ਵੇਖੋ, ਇਸ ਤਰੀਕੇ ਨਾਲ ਇਹਨੂੰ ਥੋੜ੍ਹਾ ਜਿਹਾ ਕੱਸਣਾ, ਬਹੁਤਾ ਨਹੀਂ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਗਲਾ ਇਸ ਤਰੀਕੇ ਨਾਲ ਬੰਦ ਹੁੰਦਾ ਵਾ। ਇਹ ਸਟ੍ਰੈਚੇਬਲ ਜਿਹਾ ਗਲਾ ਬੰਦ ਹੁੰਦਾ ਵਾ। ਤਿੰਨਾਂ ਕੁੰਡਿਆਂ ਵਿੱਚੋਂ ਦੀ ਸੂਈ ਨੂੰ ਪਾਉਣਾ, ਪਹਿਲਾ ਕੁੰਡਾ ਸੁੱਟ ਦੇਣਾ। ਆ ਵੇਖੋ, ਇਸ ਤਰੀਕੇ ਨਾਲ ਬੰਦ ਹੋਣ ਡਿਆ ਏ। ਦੁਬਾਰਾ ਫਿਰ ਤਿੰਨਾਂ ਕੁੰਡਿਆਂ ਵਿੱਚੋਂ ਦੀ ਸੂਈ ਨੂੰ ਪਾਉਣਾ, ਪਹਿਲੇ ਕੁੰਡੇ ਨੂੰ ਹੇਠਾਂ ਸੁੱਟ ਦੇਣਾ। ਦੋ ਕੁੰਡੇ ਰਹਿ ਗਏ, ਦੋ ਕੁੰਡੇ ਇਹ, ਇੱਕ ਕੁੰਡਾ ਫਿਰ ਨਾਲ ਫੜ ਲੈਣਾ। ਫਿਰ ਤਿੰਨਾਂ ਕੁੰਡਿਆਂ ਵਿੱਚੋਂ ਦੀ ਸੂਈ ਨੂੰ ਪਾਉਣਾ, ਪਹਿਲਾ ਕੁੰਡਾ ਫਿਰ ਹੇਠਾਂ ਸੁੱਟ ਦੇਣਾ। ਵੇਖੋ, ਦੁਬਾਰਾ ਫਿਰ ਇਵੇਂ ਹੀ ਕਰਨਾ। ਇਹ ਤੁਸੀਂ ਸਾਰੇ ਗਲੇ ਨੂੰ ਇਸੇ ਤਰ੍ਹਾਂ ਹੀ ਬੰਦ ਕਰਨਾ। ਇਹ ਮੈਂ ਸਿੱਧੇ ਪਾਸਿਓਂ ਗਲੇ ਨੂੰ ਬੰਦ ਕਰਨ ਡਈ ਆ। ਦੋ ਕੁੰਡੇ ਇਹ ਨਾਲ ਤੀਸਰਾ ਕੁੰਡਾ ਲੈ ਲੈਣਾ। ਤਿੰਨਾਂ ਕੁੰਡਿਆਂ ਨੂੰ ਸੂਈ ਤੇ ਲੈਣਾ, ਤਿੰਨਾਂ ਨੂੰ ਇਸ ਤਰੀਕੇ ਨਾਲ ਧਾਗੇ ਨੂੰ ਵਿੱਚੋਂ ਦੀ ਕੱਢ ਦੇਣਾ। ਪਹਿਲਾ ਕੁੰਡਾ ਹੇਠਾਂ ਸੁੱਟ ਦੇਣਾ ਸਿਲਾਈ ਤੋਂ। ਇਹਦੇ ਮੈਂ ਮੋਢੇ ਵੀ ਇਸੇ ਤਰ੍ਹਾਂ ਹੀ ਬੰਦ ਕੀਤੇ ਸੂਈ ਦੇ ਨਾਲ। ਤੁਸੀਂ ਗਲਾ ਵੀ ਮੋਢੇ ਵੀ ਇਸੇ ਤਰ੍ਹਾਂ ਬੰਦ ਕਰ ਸਕਦੇ ਹੋ। ਪਹਿਲੇ ਕੁੰਡੇ ਨੂੰ ਹੇਠਾਂ ਸੁੱਟ ਦੇਣਾ। ਤਿੰਨਾਂ ਕੁੰਡਿਆਂ ਇਕੱਠਿਆਂ ਨੂੰ ਸੂਈ ਤੇ ਲੈਣਾ। ਇਸ ਤਰੀਕੇ ਨਾਲ ਪਹਿਲੇ ਕੁੰਡੇ ਨੂੰ ਹੇਠਾਂ ਸੁੱਟ ਦੇਣਾ, ਥੋੜ੍ਹਾ ਜਿਹਾ ਇਹਨੂੰ ਕੱਸ ਲੈਣਾ। ਇਹ ਸਾਰੇ ਗਲੇ ਨੂੰ ਤੁਸੀਂ ਇਸੇ ਤਰ੍ਹਾਂ ਹੀ ਕੁੰਡਿਆਂ ਨੂੰ ਬੰਦ ਕਰਨਾ, ਤਿੰਨ ਤਿੰਨ ਕੁੰਡੇ ਲੈਂਦੇ ਹੋਏ।
ਤਿੰਨਾਂ ਕੁੰਡਿਆਂ ਨੂੰ ਸੂਈ ਤੇ ਫੜਿਆ, ਪਹਿਲੇ ਨੂੰ ਹੇਠਾਂ ਸੁੱਟ ਦੇਣਾ। ਫਿਰ ਤਿੰਨਾਂ ਕੁੰਡਿਆਂ ਨੂੰ ਸੂਈ ਤੇ ਲੈਣਾ ਇਕੱਠਿਆਂ ਨੂੰ, ਵਿੱਚੋਂ ਦੀ ਧਾਗੇ ਨੂੰ ਕੱਢ ਦੇਣਾ, ਪਹਿਲੇ ਕੁੰਡੇ ਨੂੰ ਹੇਠਾਂ ਸੁੱਟ ਦੇਣਾ। ਇਹ ਮੈਂ ਸਾਰਾ ਗਲਾ ਇਸੇ ਤਰ੍ਹਾਂ ਹੀ ਬੰਦ ਕਰਕੇ ਫਿਰ ਮੈਂ ਤੁਹਾਨੂੰ ਦਿਖਾਉਣੀ ਕਿ ਕਿਸ ਤਰੀਕੇ ਨਾਲ ਗਲਾ ਬੰਦ ਹੋਇਆ। ਆ ਵੇਖੋ, ਗਲਾ ਤਿਆਰ ਹੋ ਗਿਆ। ਇਹ ਮੈਂ ਗਲਾ ਪੂਰਾ ਇਸੇ ਤਰ੍ਹਾਂ ਹੀ ਘਟਾਤਾ ਵਾ। ਆ ਵੇਖੋ ਕਿੰਨਾ ਸੋਹਣਾ ਗਲਾ ਬਣ ਕੇ ਇਹਦਾ ਤਿਆਰ ਹੋਇਆ ਵਾ। ਇਹ ਗੋਲ ਗਲਾ ਬਣਾਇਆ ਵਾ ਮੈਂ। ਆ ਵੇਖੋ ਬੈਕ ਸਾਈਡ ਤੋਂ, ਇਹ ਫਰੰਟ ਸਾਈਡ ਤੋਂ। ਅਜੇ ਮੈਂ ਇਹਨੂੰ ਜੈਕਟ ਨੂੰ ਸੀਣਾ ਵਾ, ਇਹਨੂੰ ਤਿਆਰ ਕਰਨਾ ਵਾ। ਤੁਸੀਂ ਵੀ ਇਸੇ ਤਰੀਕੇ ਨਾਲ ਇਹ ਗਲਾ ਬਣਾ ਸਕਦੇ ਹੋ। ਬਹੁਤ ਹੀ ਸੋਹਣਾ ਇਹ ਗਲਾ ਬਣਦਾ ਵਾ। ਸੂਈ ਨਾਲ ਇਸ ਤਰੀਕੇ ਨਾਲ ਬੰਦ ਕਰ ਸਕਦੇ ਹੋ। ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.